ਅੱਜ ਇੱਕ ਹੋਰ ਖਾਸ ਵਲੌਗ ਲਿਆਉਣ ਲੱਗੇ, ਹਾਊਸ ਹੰਟਿੰਗ ਚੱਲੇ ਆ, ਘਰ ਖਰੀਦਣ ਲੱਗੇ ਆ, ਤਾਂ ਸ਼ੋ ਹਾਊਸ ਦੇਖਣਾ ਹੈ।
ਹਾਊਸ ਹੰਟਿੰਗ ਚੱਲੇ ਆ ਜੀ। ਪਹਿਲਾਂ ਘਰ ਦੇਖਣ ਆਏ ਆ।
ਵਾਹ ਜੀ ਵਾਹ, ਆ ਮੇਨ ਐਂਟਰੈਂਸ।
ਸਮੈਲ ਹੀ ਬੜੀ ਵਧੀਆ ਹੈ,
ਹਾਂ, ਖੁਸ਼ਬੂ ਬਹੁਤ ਵਧੀਆ ਆ।
ਖੁਸ਼ਬੂ।
ਪਹਿਲਾਂ ਥੱਲੇ ਦੇਖੀਏ ਕੀ ਹੈਗਾ ਇੱਥੇ।
ਪਹਿਲਾਂ ਇੱਧਰ ਜਾਣੇ, ਇੱਧਰ ਬੜੀਆਂ ਲਾਈਟਾਂ ਜਿਹੀਆਂ ਲੱਗੀਆਂ।
ਪਹਿਲਾਂ ਖੱਬੇ ਪਾਸੇ, ਵਾਹ ਬਈ ਵਾਹ, ਅੰਦਰ ਹੈਗਾ ਡਾਈਨਿੰਗ ਰੂਮ। ਆਏ ਹਾਏ, ਦੇਖੋ ਲਾਈਟਾਂ ਕਿੱਦਾਂ ਦੀਆਂ ਲਾਈਆਂ। ਵੈਸੇ ਡਾਈਨਿੰਗ ਰੂਮ ਸਾਈਜ਼ ਵਧੀਆ ਆ।
ਵਾਹ ਜੀ ਵਾਹ, ਬਹੁਤ ਵਧੀਆ। ਡਾਈਨਿੰਗ ਟੇਬਲ ਵੀ ਬਹੁਤ ਵਧੀਆ,
ਟੇਬਲ ਤਾਂ ਲਾਈਟ ਇਹਨਾਂ ਨੇ ਲਾਈਓ ਆ, ਮੈਨੂੰ ਲੱਗਦਾ ਸਜਾਇਆ ਕਾਫੀ ਵਧੀਆ ਆ।
ਸਜਾਇਆ ਵਧੀਆ।
ਕੰਧਾਂ ਤੇ ਪੇਂਟਿੰਗਸ ਵੀ ਲਾਈਆਂ।
ਆ ਐ ਲੱਗਦਾ ਜਿੱਦਾਂ ਜਿਵੇਂ ਕਬਰਡ ਹੁੰਦੀ, ਇਹਨੂੰ ਖੋਲ ਲਓ।
ਇਹ ਕਬੜ ਆ ਜਾਂ ਵੈਸੇ ਹੀ ਇਹ ਪੈਨਲਾਂ ਲਾਈਆਂ?
ਨਹੀਂ ਨਹੀਂ, ਵੈਸੇ ਡਿਜ਼ਾਈਨ ਪੈਨਲਾਂ ਲਾਈਆਂ।
ਹੁਣ ਮੈਂ ਭੰਨ ਸੱਟਾਂ। ਆ ਦੇਖੋ ਬੋਤਲਾਂ ਵੀ ਰੱਖੀਆਂ ਇਹ, ਦੇਖਿਆ ਨੂੰ ਪਤਾ ਹੈ ਕਿ ਡਾਈਨਿੰਗ ਰੂਮ ਹੈਗਾ ਆ।
ਦੇਖੋ, ਸਹੀ ਗੱਲ ਹੈ,
ਆ ਹੈਗਾ ਵਧੀਆ ਵੈਸੇ। ਵਿੰਡੋ ਵੀ ਆਹ ਬਾਹਰਲੇ ਪਾਸੇ ਜਾਂਦਾ, ਇੱਥੇ ਹੋਰ ਜਗ੍ਹਾ ਹੈ ਰੇਡੀਏਟਰ ਦੇ ਨਾਲ।
ਬਹੁਤ ਸੋਹਣਾ ਹੈ।
ਵੈਸੇ ਇੱਕ ਗੱਲ, ਡਾਈਨਿੰਗ ਰੂਮ ਮੈਂ ਦੇਖੇ ਕਾਫੀ ਹਾਂ ਛੋਟੇ ਹੁੰਦੇ ਇੱਥੇ, ਇੱਥੇ ਵੈਸੇ ਸੌਖੇ ਤੁਰ ਵੀ ਹੋ ਜਾਂਦਾ ਹੈ।
ਸਾਰੇ ਪਾਸੇ ਘੁੰਮ ਲੈਂਦਾ ਬੰਦਾ।
ਗੇੜਾ ਕੱਢੋ ਇੱਥੇ, ਐਕਸਰਸਾਈਜ਼ ਹੋ ਜਾਂਦੀ ਹੈ। ਭਾਂਡੇ ਸਜਾਏ ਹੋ ਆ। ਆਹ ਕਮਰਾ ਕਾਫੀ ਵਧੀਆ ਲੱਗਿਆ ਮੈਨੂੰ,
ਹਾਂਜੀ, ਕਾਫੀ ਵਧੀਆ ਹੈ,
ਹੈਨਾ।
ਬਹੁਤ ਵਧੀਆ ਹੈ।
ਇਹ ਪਾਸੇ ਨਹੀਂ ਜਾਂਦੇ, ਥੱਲੇ ਹੀ ਦੇਖਦੇ ਹੋਰ ਕੀ ਹੈਗਾ ਆ।
ਹਾਂਜੀ,
ਇੱਕ ਛੋਟਾ ਵਿੰਡੋ ਇੱਥੇ ਸਾਹਮਣੇ, ਮੈਨੂੰ ਲੱਗਦਾ ਆ ਬਾਥਰੂਮ ਡਾਊਨਸਟੇਅਰਸ, ਹਾਂ ਥੱਲੇ ਹੀ ਆ।
ਇੱਥੇ ਬੜੀਆਂ ਪੇਂਟਿੰਗਾਂ ਸ਼ੇਂਟਿੰਗਾਂ ਲਾਈਆਂ,
ਆ ਵੀ ਕਾਫੀ ਵੱਡਾ ਬਣਿਆ ਆ। ਇੱਕ ਟਾਇਲਟ ਜਾਂ ਤਾਂ ਸਿੰਕ ਲੱਗਾ, ਪਰ ਸਾਈਜ਼ ਵੀ ਵਧੀਆ ਹੈ।
ਬਹੁਤ ਵਧੀਆ, ਸਾਈਜ਼ ਵੀ ਵਧੀਆ। ਹਾਂ, ਆਹ ਦੇਖੋ,
ਹਾਲਵੇ 'ਚ ਦੇਖੋ, ਆਹ ਦੇਖੋ ਸਜਾਇਆ।
ਸਜਾਇਆ ਇਹਨਾਂ ਨੇ ਆਪਣਾ ਰੱਖਿਆ ਹੈ।
ਪੁਰਾਣੇ ਜ਼ਮਾਨੇ ਤੇ ਫੋਨ ਵੀ ਰੱਖੇ ਹੁੰਦੇ ਸੀ, ਫੋਨ ਦੀ ਲੀਡ ਹੁੰਦੀ ਸੀ।
ਹੂੰ, ਸਹੀ ਗੱਲ ਆ। ਹੁਣ ਆਪਾਂ ਇੱਧਰ ਦੀ ਡਾਈਨਿੰਗ ਏਰੀਆ ਦੀ ਘੁੰਮ ਕੇ ਜਾ ਕੇ ਦੇਖਦੇ ਹਾਂ।
ਨਹੀਂ ਇੱਥੇ ਪਹਿਲਾਂ ਥੱਲੇ ਦੇਖਦੇ ਹੈਗੇ ਆ, ਉਹ ਫੇਰ ਹੋਰ ਪਾਸੇ ਜਾਂਦੇ।
ਪਹਿਲਾਂ ਇੱਧਰ ਦੇਖਣਾ। ਮੈਨੂੰ ਤਾਂ ਆਇਆ ਵੀ ਕਿਚਨ 'ਚ ਚੱਲੀ ਗਈ ਛੇਤੀ
ਇੱਥੇ ਸਟੱਡੀ ਆ, ਜਿਹਨੇ ਕੰਮ ਕਰਨਾ ਤਾਂ ਪੜ੍ਹਨਾ।
ਪੜਨਾ। ਸਹੀ ਗੱਲ ਆ, ਉਹਨਾਂ ਲਈ ਕਮਰਾ ਇਹ ਬਹੁਤ ਵਧੀਆ ਬਣਾਇਆ।
ਵੈਸੇ ਆ ਵੀ ਵਧੀਆ ਸਾਈਜ਼ ਆ। ਇਦਾਂ ਦੀ ਸੀਟ ਰੱਖੀ ਹੋਵੇ, ਇਦਾਂ ਦਾ ਕੁਸ਼ਨ ਹੋਵੇ, ਗੱਦਾ ਜਿਹਾ ਹਨਾ।
ਆਹ ਇੱਥੇ ਬੈਠਾ ਹੋਵੇ, ਤੁਸੀਂ ਕੰਮ ਕਰੀ ਜਾਓ, ਮੈਂ ਆਰਾਮ ਨਾਲ ਬੈਠੀ ਰਹਾਂ।
ਇੱਥੇ ਮਿਊਜ਼ਿਕ ਕੋਈ ਲਾਇਆ ਹੋਵੇ ਹੈ, ਕੋਈ ਵਧੀਆ ਜਿਹਾ, ਨੀਂਦ ਆ ਸਕਦੀ ਇਦਾਂ ਦੇ ਕਮਰੇ 'ਚ।
ਨੀਂਦ ਆ ਸਕਦੀ ਹੈ।
ਇੱਥੇ ਵੀ ਵਧੀਆ ਲਾਈਟ ਲਾਈ ਹੋ ਆ। ਤਾਂ ਇੱਥੋਂ ਗੇੜਾ ਕੱਢੀਏ ਜਾਂ ਕਿੱਦਾਂ ਜਾਈਏ?
ਉਧਰ ਦੀ ਡਾਈਨਿੰਗ ਵੱਲ ਦੀ ਗੇੜਾ ਕੱਢ ਕੇ ਜਾਂਦੇ ਆ।
ਇਸ ਪਾਸੇ ਜਾਈਏ ਡਾਈਨਿੰਗ ਤੋਂ ਇਸ ਪਾਸੇ। ਆਹ ਤਾਂ ਮੈਨੂੰ ਲੱਗਦਾ ਸਟੋਰ ਹੋਣਾ। ਹਾਂ ਸਟੋਰ ਆ, ਛੋਟਾ ਸਟੋਰ ਆ।
ਆਹ ਸਟੋਰ ਆ, ਸਟੋਰ
ਇਹਨਾਂ ਨੇ ਪੇਂਟ ਰੱਖਿਆ ਆ, ਆਪਣੇ ਬਰੂਮ ਰੱਖ ਸਕਦੇ। ਇੱਥੇ ਖੱਬੇ ਪਾਸੇ ਆ ਛੋਟਾ ਯੂਟਿਲਿਟੀ ਰੂਮ ਹੈ।
ਠੀਕ ਹੈ।
ਦਰਾਜ ਤਾਂ ਵਾਸ਼ਿੰਗ ਮਸ਼ੀਨ ਰੱਖੀ ਹੋ ਆ। ਤੇ ਮੈਨੂੰ ਲੱਗਦਾ ਡੋਰ ਗਾਰਡਨ ਨੂੰ ਜਾਂਦੀ ਹੋਣੀ ਆ।
ਆਹਾ, ਆ ਬੋਇਲਰ ਆ ਗਰਮ ਪਾਣੀ ਤਾਂ ਹੀਟ ਲਈ।
ਬਹੁਤ ਵਧੀਆ।
ਆਲੇ ਡੌਗ ਫੂਡ ਵੀ ਰੱਖਿਆ ਇੱਥੇ, ਕੁੱਤਿਆਂ ਦਾ ਖਾਣਾ।
ਖਾਣਾ ਤੁਸੀਂ?
ਨਹੀਂ, ਹਜੇ ਭੁੱਖ ਨਹੀਂ ਹੈਗੀ ਮੈਨੂੰ। ਵਾਹ ਬਈ ਵਾਹ, ਕਿਚਨ ਦੇਖੋ,
ਕਿਚਨ, ਆਹਾ ਹਾ, ਇਹਨੂੰ ਕਹਿੰਦੇ ਕਿਚਨ। ਵਾਹ ਜੀ ਵਾਹ।
ਦਰਾਜ ਕਿੰਨੇ ਵਧੀਆ ਲੱਗਦੇ ਆ। ਇਹ ਰੰਗ ਵੈਸੇ ਵਧੀਆ ਆ, ਆਫ ਵਾਈਟ ਨਾ, ਆਫ ਵਾਈਟ ਆ।
ਆਫ ਚਿੱਟਾ ਨਹੀਂਗਾ ਪੂਰਾ ਹਨਾ, ਆਫ ਵਾਈਟ ਹੈ। ਹਾਂਜੀ
ਗੈਸ ਦਾ ਹੌਬ,
ਹਾਂਜੀ,
ਪੰਜ ਰਿੰਗ ਗੈਸ ਹੌਬ। ਤਾਂ ਹੋਰ ਕੀ ਹੈਗਾ ਇੱਥੇ? ਓਵਨ ਤਾਂ ਗ੍ਰਿਲ, ਏ ਜੀ ਦਾ ਸਮਾਨ ਆ, ਗ੍ਰਿਲ ਤਾਂ ਓਵਨ। ਆਈਲੈਂਡ ਹੈਗੀ, ਆਈਲੈਂਡ ਆਈਲੈਂਡ।
ਵਾਹ ਜੀ ਵਾਹ, ਆਈਲੈਂਡ ਹੈਗੀ ਆ।
ਕੋ ਦਰਾਜ ਦੇਖੋ, ਦਰਾਜ ਖੋਲੋ ਪਹਿਲਾਂ, ਵਿੱਚ ਹੈਗਾ ਹੈ।
ਆਹ ਵਾਹ ਜੀ ਵਾਹ, ਦਰਾਜ ਫੁੱਲ ਕੀ ਤਾਂ ਕੋਈ ਖਾਣ ਨੂੰ ਨਿਕਲਿਆ ਹੋਵੇਗਾ।
ਉਹ ਆ ਦੇਖੋ, ਆ ਨਹੀਂ ਨਹੀਂ ਇੱਕ ਚੀਜ਼ ਮੈਂ ਦੇਖੀ ਆਇਆ, ਇਹ ਵਾਈਨ ਕੂਲਰ ਵੀ ਆ। ਇਹ ਫ੍ਰਿਜ ਆ ਵਾਈਨ ਰੱਖਣ ਲਈ।
ਵਾਹ ਜੀ ਵਾਹ, ਇਹ ਵਾਈਨ ਰੱਖਣ ਲਈ ਹੈ, ਦੂਜੀ ਫਰਿੱਜ ਵੀ ਹੋਣੀ ਹੈ
ਵਾਹ ਬਈ ਵਾਹ। ਨਹੀਂ, ਉਹ ਤਾਂ ਹੈਗੀ ਆ, ਇਹ ਤਾਂ ਆਹ ਵੱਡੀ ਫ੍ਰਿਜ ਵੀ ਆ,
ਇੱਥੇ। ਆ ਦੂਜੀ ਫਰਿੱਜ ਹੈ। ਵਾਹ ਜੀ ਵਾਹ,
ਕਾਫੀ ਵਧੀਆ।
Very nice.
ਮੈਂ ਕੱਲ ਦੇਖੀ ਵਿੰਡੋ ਵੀ ਕਾਫੀ ਵਧੀਆ।
ਇੱਥੇ ਰਹਿਣ ਲੱਗ ਜੀਏ,
ਅੱਛਾ, ਇੱਥੇ ਡੇਰਾ ਲਾ ਲਈ।
ਇੱਥੇ ਡੇਰਾ ਲਾ ਲੈਂਦੇ ਆ।
ਲਾਈਟ ਬਹੁਤ ਆਉਂਦੀ ਇਸ ਕਮਰੇ 'ਚ,
ਹਾਂ, ਪਿੱਛੇ ਗਾਰਡਨ ਕਿੰਨਾ ਸੋਹਣਾ ਦਿਖਦਾ।
ਕਿਉਂਕਿ ਇੱਥੇ ਇਹਨਾਂ ਨੇ ਪੈਟੀਓ ਡੋਰ ਕਾਫੀ ਤਕੜੀ ਲਾਈ ਹੋ ਆ।
ਹੂੰ,
ਦੇਖੋ ਗਾਰਡਨ ਕਿੱਦਾਂ ਸੋਹਣੀ ਲੱਗਦੀ,
ਗਾਰਡਨ ਪੂਰੀ ਸਜਾਈ ਹੈ,
ਵਧੀਆ ਆ। ਫਾਊਂਟਨ ਵੀ ਬਾਹਰ ਲੱਗਾ ਹੈ, ਵਾਟਰ ਫੀਚਰ ਲਾਇਆ।
ਪੂਰਾ ਬਣਾਇਆ ਇਹਨਾਂ ਨੇ ਸ਼ੋ ਹਾਊਸ,
ਇੱਥੇ ਲਾਈਟਾਂ ਇੱਦਾਂ ਲਾਈਆਂ ਇਹਨਾਂ ਨੇ,
ਸੋਹਣੀ ਲੱਗਦੀ ਹੈ।
ਸੋਹਣੀ ਲੱਗਦੀ ਆ। ਵੈਸੇ ਇੱਕ ਗੱਲ, ਸਜਾਇਆ ਬਹੁਤ ਵਧੀਆ ਆ। ਤੇ ਸੋਫਾ ਵੀ ਰੱਖਿਆ ਆ, ਸੋਫੇ ਦੇ ਉੱਤੇ ਬਹਿ ਜਾਓ, ਟੀਵੀ ਲਾ ਲਓ।
ਹਾਂਜੀ, ਭਾਵੇਂ ਉੱਤੇ ਟੀਵੀ ਲਾ ਲਓ।
ਵੈਸੇ ਜਗ੍ਹਾ ਬਹੁਤ ਰਿਲੈਕਸ ਕਰਨ ਵਾਲੀ ਹੈ, ਖੁੱਲੀ ਆ ਤਾਂ ਤੇ ਚੰਗੀ ਆ ਜਗ੍ਹਾ ਲੱਗਦੀ ਆ।
ਬਹੁਤ ਖੁੱਲੀ ਹੈ, ਬਹੁਤ ਖੁੱਲੀ ਹੈ ਜਗ੍ਹਾ।
ਲਾਉਂਜ
ਹੋਰ ਲਾਉਂਜ ਇੱਕ ਬਹਿਣ ਲਈ ਹੈ।
ਇੱਥੇ ਵੀ ਇਹਨਾਂ ਨੇ ਕੁਸ਼ਨ ਆਹ ਗੱਦੇ ਬਹੁਤ ਵਧੀਆ ਬਣਾਏ ਆ,
ਆਹਾ,
ਹੈਨਾ, ਬਹੁਤ ਵਧੀਆ ਆ।
ਬਹੁਤ ਵਧੀਆ।
ਆਹ ਬਹੁਤ ਵਧੀਆ ਲੱਗਦਾ ਜੇ ਡੈਕੋਰੇਸ਼ਨ ਵਾਲ ਨਹੀਂ ਕੀਤੀ ਹੈ, ਫੀਚਰ ਫੀਚਰ ਵਾਲ ਹੁੰਦੀ ਹੈ।
ਹਾਂ, ਸੋਹਣੀ ਲੱਗਦੀ ਹੈ।
ਕਈਆਂ ਨੇ ਤਾਂ ਪੈਨਲ ਲਾਏ ਹੁੰਦੇ ਜਿਹੜੇ ਲੱਕੜੀ ਦੇ, ਆਹ ਫਿਰ
ਵਾਲਪੇਪਰ ਲਾਇਆ ਤੇ ਵਾਲਪੇਪਰ ਲਾਇਆ। ਹਾਂ, ਆ ਵਧੀਆ ਲੱਗਦਾ,
ਵਾਲਪੇਪਰ ਲਾਇਆ ਇਹਨਾਂ ਨੇ ਇਦਾਂ ਦਾ,
ਇਹਨਾਂ ਨੇ ਵਾਲਪੇਪਰ ਲਾਇਆ। ਹਾਂ,
ਆ ਵੀ ਵਧੀਆ ਆ।
ਵਧੀਆ, ਮੈਂ ਕਹਿੰਦੀ ਬਹੁਤ ਵਧੀਆ।
ਇੱਥੋਂ ਵੀ ਇਹ ਪੈਟੀਓ ਡੋਰ ਇੱਥੋਂ ਵੀ ਹੈ ਜੀ, ਗਾਰਡਨ ਨੂੰ ਜਾਂਦੀ ਆ।
ਇੱਥੋਂ ਬਹਿ ਕੇ ਗਾਰਡਨ ਕਿੰਨਾ ਸੋਹਣਾ ਗ੍ਰੀਨਰੀ ਦਿਸਦੀ ਹੈ।
ਹਾਂ, ਕਿੰਨਾ ਵਧੀਆ ਲੱਗਦਾ।
ਤੁਸੀਂ ਜਾਓ ਘਰੇ, ਮੈਂ ਇੱਥੇ ਰਹਿੰਦੀ।
ਪਰ ਬੈਠਣ ਦੀ ਜਗ੍ਹਾ ਕਾਫੀ ਆ।
ਮੈਂ ਕੀ ਕਹਿੰਦੀ, ਮੈਂ ਕਿਹਾ ਤੁਸੀਂ ਜਾਓ ਘਰੇ, ਮੈਂ ਇੱਥੇ ਰਹਿੰਦੀ।
ਅੱਛਾ, ਸੋਫੇ ਤੁਸੀਂ ਜਿੱਦਾਂ ਮਰਜ਼ੀ ਤੇ ਰੱਖ ਲਓ, ਉਸ ਪਾਸੇ ਟੀਵੀ ਰੱਖੋ ਜਾਂ ਇਹਨਾਂ ਨੇ ਤਾਂ ਇੱਥੇ ਰੱਖਿਆ ਆ।
ਚਾਹੇ ਤੁਸੀਂ ਟੀਵੀ ਉਸ ਪਾਸੇ ਰੱਖ ਲਓ, ਇੱਥੇ ਰੱਖ ਲਓ। ਹਾਂ, ਹੂੰ
ਪਰ ਵਧੀਆ ਵਧੀਆ ਲੱਗਦਾ ਇਹ ਕਮਰਾ ਮੈਨੂੰ। ਇਹ ਲਾਈਟਾਂ ਵੀ ਆਹ ਦੇਖੋ, ਦੋ ਲਾਈਟਾਂ ਇਦਾਂ ਨਹੀਂ ਲਾਈਆਂ, ਇਹ ਵੀ ਵਧੀਆ ਲੱਗਦੀ ਹੈ।
ਬਹੁਤ ਸੋਹਣਾ ਲੱਗਦਾ। ਇੱਕੋ ਜਿਹਾ ਇਹ ਵੀ ਸੋਹਣੇ ਲੱਗਦੇ।
ਗੱਲ ਹੈ, ਲਾਈਟਾਂ ਵਧੀਆ ਰੱਖੀਆਂ ਇਹਨਾਂ ਨੇ। ਸਪੌਟਲਾਈਟ ਵੀ ਲਾਈਆਂ ਇਹਨਾਂ ਨੇ
ਸਪੋਟ ਲਾਈਟ ਵੀ ਲੱਗੀ ਹੋਈ।
ਕਾਰਨਰ ਤੇ ਹੈਗੀਆਂ ਇੱਕ ਇੱਥੇ, ਚਾਰ ਕਾਰਨਰ ਤੇ ਸਪੌਟਲਾਈਟ। ਮੈਨੂੰ ਲੱਗਦਾ ਇੱਥੇ ਵੀ ਕੋਈ, ਇੱਥੇ ਵੀ ਕਬੜ ਹੀ ਆ।
ਇਹ ਤੁਹਾਡੇ ਲਈ ਆ, ਹੋ ਜੋ ਬੰਦ ਇੱਥੇ। ਚਲੋ ਜਾਓ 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 ਜਾਓ।
ਇੱਥੇ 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 ਨਾ ਜੇ ਕੋਈ ਪ੍ਰਾਹੁਣਾ ਆਵੇ ਜਾਂ ਨਾ ਬਣਦੀ ਨਾ ਹੋਵੇ, ਉਹਨੂੰ ਵਿੱਚ ਇੱਥੋਂ ਧੱਕੇ ਇਹਨੂੰ ਹੈ ਨਾ ਪਾ ਦੋ ਇਹਨੂੰ ਇੱਥੇ ਦੋ, ਹਾਂ, ਥੱਪੜ ਮਾਰ ਕੇ।
ਜਿਹੜਾ ਕੋਈ ਪ੍ਰਾਹੁਣਾ ਨਾ ਚੰਗਾ ਲੱਗੇ, ਉਹਨੂੰ ਇੱਥੇ ਵਾੜ ਦੇਵੇ, ਉਹਨੂੰ ਇੱਥੇ ਪਾ ਦਿਓ।
ਹਾਂ,
ਤਾਂ ਫਿਰ ਥੱਲੇ ਹੈਗਾ ਆ ਡਾਈਨਿੰਗ, ਫਿਰ ਗਾਂਹ ਜਾ ਕੇ ਯੂਟਿਲਿਟੀ ਤੇ ਕਿਚਨ,
ਡਾਈਨਿੰਗ, ਫਿਰ ਯੂਟਿਲਿਟੀ ਹੈਗਾ ਅੱਗੇ, ਤਾਂ ਫਿਰ ਕਿਚਨ, ਫਿਰ ਗੇੜਾ ਕੱਢ ਸਕਦੇ ਆ।
ਫਿਰ ਹੈਗਾ ਕਿਚਨ। ਹਾਂਜੀ, ਹੁਣ ਉੱਤੇ ਜਾਂਦੇ ਹਾਂ।
ਸੋ ਪੌੜੀਆਂ ਉੱਤੇ ਜਾਂਦੇ। ਆਹ ਵਧੀਆ ਲੱਗਦਾ ਇਹਨਾਂ ਨੇ ਲਾਈਓ, ਸ਼ੀਸ਼ਾ ਲਾਇਆ ਇਹਨਾਂ ਨੇ ਉੱਤੇ।
ਸ਼ੀਸ਼ਾ ਲਾਇਆ ਹੈ।
ਚਲੋ ਉੱਤੇ ਜਾਂਦੇ।
ਉੱਤੇ ਜਾਂਦੇ ਆਉਂਦੇ ਆਪਣੇ ਆਪ ਨੂੰ ਦੇਖੋ।
ਤਾਂ ਪਹਿਲਾਂ ਹੀ ਜਦੋਂ ਤੁਸੀਂ ਆਉਂਦੇ ਚਲੋ ਇਸ ਪਾਸੇ ਮੁੜ ਜਾਂਦੇ। ਆਹ ਹੈਗਾ ਮੈਨੂੰ ਲੱਗਦਾ, ਆਹ ਲੱਗਦਾ ਸਭ ਤੋਂ ਛੋਟਾ ਕਮਰਾ ਜਿਹੜਾ ਛੋਟੇ ਬੱਚਿਆਂ ਲਈ ਹੁੰਦਾ ਹੈ,
ਹਾਂਜੀ, ਉਹਨਾਂ ਲਈ ਹੈ।
ਪਰ ਹੈਗਾ ਹੈਗਾ ਕਾਫੀ ਹੈ, ਠੀਕ ਆ ਵੀ ਹੈ,
ਠੀਕ ਹੈ, ਇੱਥੇ ਸਿੰਗਲ ਬੈੱਡ ਬਣਿਆ ਹੈ।
ਹੈਨਾ।
ਵਾਹ ਜੀ ਵਾਹ।
ਮੈਂ ਕਹਿਣ ਲੱਗਾ ਸੀ ਪ੍ਰਾਹੁਣਿਆਂ ਦਾ ਕਮਰਾ, ਪਰ ਪ੍ਰਾਹੁਣਿਆਂ ਦਾ ਕਮਰਾ ਤਾਂ ਅਸੀਂ ਦੇਖ ਲਿਆ, ਉਹ ਥੱਲੇ ਹੀ ਹੈ।
ਆਓ, ਉਹ ਤਾਂ ਥੱਲੇ ਹੈਗਾ।
ਲੈਂਡਿੰਗ ਬਹੁਤ ਵਧੀਆ ਲੱਗਦੀ
ਹਾਂ, ਬਹੁਤ ਵਧੀਆ।
ਔਰ ਬਹੁਤ ਬਹੁਤ ਵਧੀਆ ਵਧੀਆ। ਆਹ ਦੇਖੋ ਹੋਰ ਕਮਰਾ ਆਹ ਹੋਊਗਾ,
ਹਾਂਜੀ,
ਮੈਨੂੰ ਲੱਗਦਾ ਸ਼ਾਇਦ ਥਰਡ ਕਮਰਾ ਹੋਊਗਾ।
ਜਾ ਕੇ ਪਤਾ ਲੱਗੂ।
ਦਰਾਜ ਵੀ ਇਹਨਾਂ ਨੇ ਲਾਇਓ ਆ।
ਵਾਹ ਜੀ ਵਾਹ, ਸਾਰਾ ਕੁਝ ਲਾਇਆ ਇਹਨਾਂ ਨੇ।
ਇਹ ਵਧੀਆ ਕਮਰਾ ਹੈ। ਆ ਵੀ ਤੁਸੀਂ ਕਾਫੀ ਤਰੀਕੇ ਨਾਲ ਸਜਾ ਸਕਦੇ ਆ।
ਹੂੰ ਇਹਨਾਂ ਨੇ ਬਹੁਤ ਸੋਹਣਾ ਸਜਾਇਆ।
ਦੇਖੋ ਫਿਰ ਲਾਈਟ ਕਿੰਨੀ ਵਧੀਆ ਲਾਈ। ਤਾਂ ਇਹਨਾਂ ਨੇ ਫੀਚਰ ਵਾਲ ਇੱਥੇ ਵੀ ਲਾਈ ਹੋ ਆ,
ਸਾਰੇ ਪਾਸੇ ਲਾਇਆ, ਵਾਲਪੇਪਰ ਨਾਲ ਸੋਹਣਾ ਲੱਗਦਾ।
ਵਾਲਪੇਪਰ ਲਾਇਆ,
ਪਲੇਨ ਪਲੇਨ ਜਿਹਾ ਨਹੀਂ ਆ।
ਵਧੀਆ ਲੱਗਦਾ। ਤਾਂ ਆ ਹੋ ਗਿਆ, ਆ ਮੈਂ ਕਿਉਂਕਿ ਪੰਜ ਬੈਡਰੂਮ ਆ, ਸੋ ਇਹ ਹੋ ਗਿਆ ਆ, ਉਹ ਫਿਫਥ ਹੋ ਗਿਆ, ਉਹ ਚੌਥਾ, ਤਾਂ ਆ ਮੈਨੂੰ ਲੱਗਦਾ ਤੀਜਾ।
ਇੱਕ, ਦੋ, ਕਿਉਂਕਿ ਇਹਦੇ ਨਾਲ ਇੱਧਰ ਔਨ ਸਵੀਟ ਵੀ ਲੱਗਦਾ।
ਹਾਂ, ਇੱਥੇ ਸ਼ਾਵਰ, ਸ਼ਾਵਰ, ਟਾਇਲਟ ਦਾ ਸਿੰਕ, ਤਾਂ ਸ਼ੀਸ਼ਾ ਵੀ ਇੱਥੇ, ਵਿੰਡੋ ਵੀ ਕਾਫੀ ਵਧੀਆ ਆ ਵੀ ਸਾਈਜ਼ ਵਧੀਆ ਆ।
ਬਹੁਤ ਵਧੀਆ ਸਾਈਜ਼ ਹੈ।
ਇਹਨੇ ਪੇਂਟ ਕੀਤਾ ਕਿ ਵਾਲਪੇਪਰ ਲਾਇਆ ਹੈ?
ਪੇਂਟ ਕੀਤਾ ਲੱਗਦਾ।
ਪੇਂਟ ਆ।
ਆਹੋ ਵਾ ਆ ਬੈੱਡ ਕਿੰਨਾ ਸੋਹਣਾ ਲੱਗਦਾ, ਫੁੱਲ ਹੀ ਫੁੱਲ ਉਦਾਂ ਲੱਗਦਾ।
ਹਾਂ, ਜਿਹਦਾ ਹੋਟਲ ਦਾ ਕਮਰਾ ਨਹੀਂ ਹੁੰਦਾ, ਉਦਾਂ ਸਜਾਇਆ।
ਆਹ ਇੱਥੇ ਕਬੜਾਂ ਵੀ ਸਲਾਈਡ ਕਰਨ ਵਾਲੀਆਂ। ਉਹ ਤੁਹਾਡਾ ਹਾਥੀ ਵਿੱਚ ਦੇ ਲੈਣਾ ਸੀ।
ਦੇਖੋ ਪੰਜ ਸੱਟ ਨਹੀਂ। ਇੱਥੇ ਵੀ ਲਾਈਟ ਦੇਖੋ ਕਿੰਨੀ ਵਧੀਆ ਲਾਈ ਹੋ ਆ।
ਪੰਜ ਸਿੱਟਣੀ
ਜੇ ਹਨਾ ਐਕਚੁਅਲੀ ਜੇ ਹਨਾ ਖਰੀਦ ਲਈ ਹੈ, ਆਹ ਚੀਜ਼ ਨਾ ਰੱਖ ਲੈਣੀ, ਮੇਰੀ ਸੇਵਾ ਸਵੇਰੇ ਹਨਾ ਹੋਵੇ ਤਾਂ ਚਾਹ ਚਾਹ ਆਵੇ, ਤਾਂ ਆਹ ਕੇਟਲੀ, ਤਾਂ ਕੀ ਹੈਗਾ ਆ, ਆਹ ਜਾਮ ਕੋਈ ਲੱਗਦਾ ਹੈਗਾ, ਬ੍ਰੈਡ ਟੋਸਟ।
ਸਵੇਰੇ ਹੋਣੀ ਚਾਹੀਦੀ ਹੈ। ਕੇਤਲੀ ਆਵੇ।
ਉਹਨਾਂ ਨੇ ਸੈੱਟ ਕੀਤਾ ਕੰਮ ਪੂਰਾ ਇਹਨਾਂ ਨੇ।
ਬਹੁਤ ਵਧੀਆ ਸੈੱਟ ਕੀਤਾ।
ਤੇ ਲੈਂਡਿੰਗ ਤੇ ਹੋਰ ਅੱਗੇ ਜਾਣਾ।
ਮੈਨੂੰ ਤਾਂ ਲੈਂਡਿੰਗ ਹੀ ਬਹੁਤ ਸੋਹਣੀ ਲੱਗਦੀ ਹੈ।
ਹਾਂ, ਬਹੁਤ ਸੋਹਣੀ ਲੱਗਦੀ ਹੈ। ਆਹ ਮੇਨ ਬਾਥਰੂਮ ਹੋ ਗਿਆ, ਇੱਥੇ ਸ਼ਾਵਰ ਹੋ ਗਿਆ, ਟਾਇਲਟ ਤਾਂ ਸਿੰਕ ਤਾਂ ਬਾਥ।
ਆ ਲੈ ਆ ਲੈ ਜਾਈਏ ਚੱਕ ਕੇ, ਆਪਣੇ ਵਾਸਤੇ ਰੱਖ ਲਵਾਂਗੇ।
ਸਹੀ ਗੱਲ ਆ। ਇਹ ਹੈਗਾ ਕੀ ਆ?
ਆ ਲੈ ਜਾਣੇ ਚੱਕ ਕੇ।
ਇੱਕ ਪਤਾ ਨਹੀਂ, ਇਹ ਵੀ ਤੋੜ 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 ਸੁੱਟਣਾ।
ਤੂੰ ਪੰਜ ਨਾ ਆ ਜਾਓ ਇੱਧਰ। ਇੱਕ ਕਮਰਾ ਇੱਧਰ।
ਕਮਰਾ ਇੱਦਾਂ, ਪਰ ਦੇਖੋ ਲੈਂਡਿੰਗ ਇੱਦਾਂ ਜਾ ਕੇ ਕਿੰਨੀ ਵਧੀਆ ਲੱਗਦੀ ਆ। ਆਹ ਹੋ ਗਿਆ ਸੈਕੰਡ ਹੋ ਗਿਆ
ਪਤਾ ਨਹੀਂ, ਮੈਨੂੰ ਤਾਂ ਕਾਊਂਟਿੰਗ ਹੀ ਭੁੱਲ ਗਈ। ਕਮਰੇ ਹੀ ਕਮਰੇ ਆ।
ਇਹ। ਹਾਂ, ਇਹਨਾਂ ਨੇ ਕੀਤੀ ਉਹ ਆਹ ਦੇ ਲੱਕੜੀ ਦੀ ਪੈਨਲ, ਲੱਕੜੀ।
ਨਹੀਂ, ਇਹ ਵਾਲਪੇਪਰ ਲੱਗਦਾ ਮੈਨੂੰ।
ਹਾਂ, ਵਾਲਪੇਪਰ ਆ, ਲੱਗਦੀ ਹੈ ਲੱਕੜੀ ਦੀ ਪੈਨਲ ਹੁੰਦੀ ਹੈ, ਦੂਰੋਂ ਲੱਕੜੀ ਲੱਗਦੀ ਹੈ,
ਇਹ ਪੈਨਲ ਹੁੰਦੀ ਹੈ, ਹਾਂ, ਵਾਲਪੇਪਰ ਆ।
ਵਾਲਪੇਪਰ ਲਾਈ ਉਹ। ਹਾਂ, ਇਦਾਂ ਦੀ ਚੀਜ਼ ਵਧੀਆ ਆ।
ਬਹੁਤ ਵਧੀਆ।
ਦੇਖੋ ਇਹਨਾਂ ਨੇ ਕਾਫੀ ਕਮਰਾ ਸਜਾਇਆ ਹੈ, ਵੈਸੇ ਲੱਗਦਾ ਵਧੀਆ।
ਇਹਨਾਂ ਨੇ ਫਰੇਮ ਹੀ ਲਾਇਆ ਬੈੱਡ ਦਾ ਕੱਲਾ। ਇੱਥੇ ਨਾਲ ਕਬਰਡਸ ਵੀ ਹੈ।
ਬੈੱਡ, ਇਹ ਬੈੱਡ ਫਰੇਮ ਆ, ਕੀ ਹੈਗਾ?
ਇਹ ਇਹਨਾਂ ਨੇ ਕੱਲਾ ਥੱਲੇ ਵਾਲਾ ਫਰੇਮ ਹੀ ਲਾਇਆ, ਪਿੱਛੇ ਢੋ ਵੋਲ ਵਾਲੀ ਹੋਈ ਆ।
ਉਹ ਇਹਨਾਂ ਨੇ ਸਟੋਰੇਜ ਦਾ ਨਹੀਂ ਆ।
ਇੱਥੇ ਨਾਲ ਕਬਰਡਸ ਵੀ ਬਿਲਟ ਇਨ
ਆ ਵੀ ਦੇਖਦੇ ਆ।
ਆ। ਦੇਖੋ ਜੀ,
ਹਾਂ, ਸਮਾਨ ਰੱਖਣ ਲਈ ਤਾਂ ਹਾਂ ਕਾਫੀ ਕਾਫੀ ਸਮਾਨ ਆ ਜਾਣਾ ਇੱਥੇ, ਕਾਫੀ ਵਧੀਆ ਇਹਨਾਂ ਨੇ।
ਕਾਫੀ ਸਮਾਨ ਆਇਆ।
ਫਿਰ ਲਾਈਟਾਂ ਦੇਖੋ, ਲਾਈਟਾਂ, ਮੈਨੂੰ ਤਾਂ ਲਾਈਟਾਂ ਬਹੁਤ ਵਧੀਆ ਲੱਗਦੀਆਂ।
ਲੈ ਜੀ ਲਾ ਕੇ ਇੱਕ ਦੋ।
ਤਾਂ ਆ ਹੋ ਗਿਆ, ਆ ਬੋਇਲਰ ਇਹਦੇ ਵਿੱਚ, ਤਾਂ ਵਾਟਰ ਬੋਇਲਰ।
ਹੂੰ
ਤਾਂ ਆ ਹੋ ਗਿਆ ਮੇਨ ਮੇਨ ਬੈਡਰੂਮ।
ਵਾਹ ਜੀ ਵਾਹ,
ਹਾਂ, ਇਹਨਾਂ ਨੇ ਇੱਥੇ ਸੀ, ਮੈਂ ਦੇਖਿਆ ਇਹਨਾਂ ਨੇ ਕਾਫੀ ਪੇਂਟ ਤਾਂ ਇਹਨਾਂ ਨੇ ਕੀਤਾ ਹੈ, ਫਿਰ ਇਹਨਾਂ ਨੇ ਵਾਲਪੇਪਰ ਵੀ ਲਾਇਆ ਆ, ਇੱਕ ਇੱਕ ਕੰਧ ਕੀਤੀ, ਫੀਚਰ ਬਣਾਇਆ।
ਵਾਲਪੇਪਰ ਵੀ ਲਾਇਆ। Very nice.
ਆ ਹੋ ਗਿਆ ਮੇਨ।
ਆ ਹੋ ਗਿਆ ਬੀਬੀਆਂ ਦੇ ਤਿਆਰ ਹੋਣ ਲਈ ਏਰੀਆ।
ਸਹੀ। ਮੈਂ ਇੱਕ ਗੱਲ ਦੇਖੀ, ਵਿੰਡੋ ਕਾਫੀ ਵਧੀਆ ਇਹਨਾਂ ਦੇ, ਲਾਈਟ ਬਹੁਤ ਆਉਂਦੀ।
ਲਾਈਟ ਬਹੁਤ ਹੁੰਦੀ ਘਰ 'ਚ।
ਦੇਖੋ, ਫਿਰ ਮੈਂ ਕਹਿੰਦਾ ਲਾਈਟ ਲਾਈਟ ਆ ਗਈ।
ਫੇਰ ਆ ਗਈ ਲਾਈਟ ਤੇ ਗੱਲ।
ਤਾਂ ਅੰਦਰ ਇੱਥੇ ਹੈਗਾ ਆ, ਇੱਥੇ ਹੀ ਬਾਥ ਆ, ਬਾਥ ਇੱਥੇ ਹੈਗਾ, ਤਾਂ ਸ਼ਾਵਰ, ਟੋਇਲਟ ਤਾਂ ਸਿੰਕ।
ਵਾਹ ਜੀ ਵਾਹ, ਸ਼ਾਵਰ ਵੀ ਹੈਗਾ।
ਜ਼ਿਆਦਾਤਰ ਔਨ ਸਵੀਟ ਤੇ ਜ਼ਿਆਦਾਤਰ ਸ਼ਾਵਰ ਹੀ ਹੁੰਦਾ ਆ, ਬਾਥ ਬਾਥ ਤਾਂ ਇੱਕ ਹੁੰਦਾ ਮੇਨ ਮੇਨ ਬਾਥਰੂਮ 'ਚ।
ਸ਼ਾਵਰ ਹੀ ਹੁੰਦਾ, ਹਾਂ, ਸਹੀ ਗੱਲ ਹੈ। ਨਹੀਂ, ਬਹੁਤ ਵਧੀਆ,
ਆ ਵੀ ਵਧੀਆ ਸਜਾਇਆ ਇਹਨਾਂ ਨੇ ਵੈਸੇ, ਲਾਈਟਾਂ ਲੈਂਪ ਹਨ ਲਾਏ
ਬਹੁਤ ਸੋਹਣਾ। ਦੇਖੋ ਕਬੜਾਂ, ਸ਼ੀਸ਼ੇ ਸ਼ੀਸ਼ੇ।
ਦੋਨੇ ਪਾਸੇ,
ਇੱਕ ਕਬੜਾ।
ਸਟੋਰੇਜ ਕਾਫੀ ਆ।
ਹੂੰ ਸਟੋਰੇਜ ਬਹੁਤ ਬਣਾਈ ਹੈ।
ਕਾਰਪੇਟ ਦਾ ਰੰਗ ਵੀ ਵਧੀਆ ਹੈ।
ਲੈ ਲਈਏ ਫਿਰ ਆਪਾਂ ਘਰ, ਆਹੀ ਖਰੀਦ ਲੈਨੇ ਆ।
ਆ ਲੈ ਲਈਏ, ਖਰੀਦ ਲਈਏ। ਹੋਰ ਦੇਖਦੇ ਅੱਗੇ।
ਇਹ ਤਾਂ ਇਹਨਾਂ ਨੇ ਸ਼ੋਅ ਹਾਊਸ ਹਜੇ ਬਣਾਇਆ, ਇਹ ਵਿਕਣਾ ਥੋੜੀ ਲਾਇਆ ਹੋਣਾ ਹਜੇ।
ਨਹੀਂ, ਆ ਵਧੀਆ। ਇਹ ਹਜੇ ਨਹੀਂ, ਇਹ ਇਹ ਅਖੀਰ 'ਚ ਵਿਕੂਗਾ।
ਇਦਾਂ ਦੇ ਇੱਥੇ ਮਿਲਦੇ ਹੋਣੇ ਆ ਨਾ,
ਇਦਾਂ ਦੇ ਮਿਲਦੇ ਆ, ਇਦਾਂ ਦੇ ਇਦਾਂ ਦੇ ਮਿਲਦੇ, ਪਰ ਲੈਂਡਿੰਗ ਬਹੁਤ ਵਧੀਆ ਹੈ। ਇੱਥੇ ਤੁਸੀਂ ਪਿਕਚਰ ਲਾ ਲਓ ਜਾਂ ਕਲੌਕ ਲਾ ਲਓ ਜਾਂ ਕੋਈ ਵੀ ਚੀਜ਼ ਇੱਥੇ ਟੰਗ ਲਓ, ਬੰਦੇ ਨੂੰ ਟੰਗ ਦਿਓ ਇੱਥੇ।
ਕੋਈ ਵੀ ਚੀਜ਼ ਲਾ ਲਓ।
ਹਾਂ ਹੈ ਨਾ, ਨਹੀਂ ਉਹਨਾਂ ਦਰਾਜ ਹੈਗਾ ਥੱਲੇ ਮੈਂ ਲੱਭਿਆ।
ਇਹ ਬੰਦੇ ਨੇ ਥੱਲੇ ਕੰਮ ਨਹੀਂ ਕਰਨਾ, ਬੰਦੇ ਟੰਗ ਦੋ। ਪਰ ਤੁਸੀਂ ਟੰਗ ਸਕਦੇ, ਤੁਸੀਂ ਕਿਹੜਾ ਕੋਈ ਕੰਮ ਕਰਨਾ, ਇੱਥੇ ਟੰਗੇ ਰਿਹਾ ਕਰੋ।
ਕਿੱਦਾਂ?
ਕਹਿੰਦੇ ਬੰਦੇ ਟੰਗ ਦੋ ਇੱਥੇ ਕੋਈ ਵੀ, ਤੇ ਬੰਦੇ ਨੇ ਕੰਮ ਨਹੀਂ ਕਰਨਾ, ਬੰਦੇ ਟੰਗ ਦੋ, ਪਰ ਤੁਹਾਨੂੰ ਟੰਗ ਸਕਦੇ ਆ, ਤੁਸੀਂ ਕਿਹੜਾ ਕੋਈ ਕੰਮ ਕਰਨਾ।
ਆਏ ਹਾਏ, ਦੇਖੋ ਮੈਨੂੰ ਟੰਗਣ ਨੂੰ ਫਿਰਦੀ ਹੈ।
ਜਾਂ ਉਹਦੇ ਥੱਲੇ ਆ ਜਿਹੜੀ
ਕਿਹੜੇ? ਨਹੀਂ, ਇਹ ਤਾਂ ਹੈਗਾ ਪਰੌਣਿਆਂ ਲਈ।
ਅਸੀਂ ਪ੍ਰਾਹੁਣਿਆਂ ਨੂੰ ਦੱਸ ਦਿੱਤਾ ਵਲੌਗ ਰਾਹੀਂ ਵੀ ਆਇਓ ਨਾ, ਨਹੀਂ ਤੁਹਾਨੂੰ ਇੱਥੇ ਬੰਦ ਕਰ ਦੇਣਾ, ਫੇਰ ਨਾ ਕਿਉਂ ਦੱਸਿਆ ਨਹੀਂ।
ਅੱਛਾ, ਆਹ ਦੇਖੋ, ਨਹੀਂ ਆਹ ਸਭ ਤੋਂ ਵਧੀਆ ਤਾਂ ਮੈਨੂੰ ਆਹ ਕਮਰਾ ਲੱਗਿਆ, ਆਹ ਸਭ ਤੋਂ ਵਧੀਆ ਹੈ ਨਾ।
ਸਭ ਤੋਂ ਵਧੀਆ। ਹਾਂ, ਖਾਓ ਪੀਓ ਤੇ ਇੱਥੇ ਬੈਠੋ।
ਤਾਂ ਇੱਥੇ ਹੈ ਨਾ, ਇੱਥੇ ਆਰਾਮ ਕਰੋ, ਇੱਥੇ ਇਦਾਂ ਦੀ ਚੇਅਰ ਤੇ ਧੁੱਪ ਨਿਕਲੀ ਆ, ਕਹਿੰਦਾ ਆਏ ਹਾਏ ਬੇ ਸੱਚੀ ਜੀ ਕਰਦਾ ਸੌਣ ਨੂੰ।
ਆਹ ਵਾਹ ਜੀ ਵਾਹ,
ਓਹ ਨਹੀਂ, ਆ ਬਹੁਤ ਵਧੀਆ ਹੈ, ਕਾਫੀ ਤਰੀਕੇ ਦੇ ਨਾਲ ਸਜਾ ਸਕਦੇ ਇੱਥੇ।
ਬਹੁਤ ਵਧੀਆ। ਹੂੰ,
ਅੱਜ ਅੱਜ ਜਿੱਦਾਂ ਮਰਜ਼ੀ ਤੁਸੀਂ ਕਰੋ, ਸੋਫੇ ਰੱਖ ਲਓ, ਕੁਰਸੀਆਂ ਰੱਖ ਲਓ, ਟੀਵੀ ਟੀਵੀ ਵੀ ਇੱਥੇ ਟੰਗ, ਜੇ ਆ ਇੱਥੇ ਦਰਾਜ ਨਾ ਹੋਵੇ ਇੱਥੇ ਟੀਵੀ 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 ਇੱਥੇ ਟੰਗ ਲਓ, ਜਾਂ ਤੁਸੀਂ ਯੂਨਿਟ ਹੋਵੇ ਕੋਈ ਕੋਈ ਵੀ ਹੋਵੇ, ਤੁਸੀਂ ਟੀਵੀ ਇੱਥੇ ਲਾ ਸਕਦੇ।
ਜਿੱਦਾਂ ਮਰਜੀ। ਹਾਂ, ਤੁਸੀਂ ਟੀਵੀ ਲਾ ਸਕਦੇ, ਸੋਫਾ ਉੱਥੇ ਵੀ ਆ ਸਕਦਾ। ਹੂੰ, ਕਿਚਨ ਬਹੁਤ ਸੋਹਣਾ ਹੈ।
ਤੇ ਇਹਨਾਂ ਨੇ ਤਾਂ ਆਹ ਕੁਸ਼ਨ ਜਿਹਾ ਲਾਇਆ ਆ ਸੀਟ ਜੀ ਬੈਠਣ ਨੂੰ ਵੀ, ਪਰ ਅੱਜ ਤੁਸੀਂ ਇੱਥੇ ਟੇਬਲ ਵੀ ਰੱਖ ਸਕਦੇ। ਕਾਫੀ ਕੁਝ ਹੋ ਸਕਦਾ ਹੈ, ਸਮਰ ਰੂਮ ਵੀ ਬਣ ਸਕਦਾ ਹੈਗਾ, ਜਿੱਦਾਂ ਇਹਨਾਂ ਨੇ ਉਹ ਵਿਕਰ ਦੀਆਂ ਕੁਰਸੀਆਂ ਰੱਖੀਆਂ ਆ।
ਹੂੰ,
ਆ ਵਧੀਆ ਹੈ, ਜਿੱਦਾਂ ਕਿ ਮੈਂ ਲੱਗ ਦੇਖਦਾ ਜਿਹਾ ਖੁੱਲ ਜਾਂਦਾ, ਨਹੀਂ ਬੰਦ ਕੀਤਾ ਆ।
ਬੰਦ ਆ,
ਇਹਨੂੰ ਪਤਾ ਕਿ ਸਾਡੇ ਵਰਗੇ ਆ ਕੇ ਨੁਕਸਾਨ ਕਰਦੇ ਆ ਨਾ, ਖਲਾਰਾ ਹੀ ਪਾਉਣਾ ਇੱਥੇ।
ਆਉਂਦੇ ਆ ਇੱਥੇ ਐਵੇਂ ਖਲਾਰਾ ਪਾਉਣਗੇ।
ਵੈਸੇ ਇਹਨਾਂ ਨੇ ਸਾਰਾ ਕੁਝ ਭਾਂਡੇ ਭੁੰਡੇ ਵੀ ਰੱਖੇ ਹੋਆ। ਤੇ ਇੱਕ ਮੈਂ ਚੈੱਕ ਨਹੀਂ ਕੀਤਾ, ਇੱਥੇ ਡਿਸ਼ ਵਾਸ਼ਰ ਵੀ ਰੱਖਿਆ ਹੈ। ਹਾਂ ਹੈਗਾ ਡਿਸ਼ ਵਾਸ਼ਰ, ਡਿਸ਼ ਵਾਸ਼ਰ ਵੀ ਹੈਗਾ।
ਹਾਂ, ਹੈਗਾ ਡਿਸ਼ ਵਾਸ਼ਰ।
ਇੱਕ ਮਿੰਟ, ਉਹਨਾਂ ਤੋੜ ਹੀ ਦਈਏ। ਤਾਂ ਆਹ ਦਰਾਜ, ਵਾਈਨ ਕੂਲਰ ਕੀ ਵਧੀਆ,
ਇੱਕ ਚੀਜ਼ ਵਧੀਆ ਕੀਤੀ ਇਹਨਾਂ ਨੇ, ਇਹ ਗੱਲ ਵਧੀਆ ਵੀ ਜੇ ਆਪਾਂ ਲੜ ਪਏ, ਮੈਂ ਖਾਣਾ ਇੱਥੇ ਬਣਾਉ, ਤੁਸੀਂ ਆਪਦਾ ਨਿੱਕੇ ਵਾਲੇ ਯੂਟਿਲਿਟੀ ਰੂਮ 'ਚ ਬਣਾਇਓ।
ਪਰ ਇੱਥੇ ਦੂਸਰਾ ਹੈ ਨਹੀਂਗਾ, ਗੈਸ ਹੈ ਨਹੀਂਗਾ।
ਲੈ ਆ ਕੀ ਪਿਆ ਹੈ?
ਹੂੰ
ਤੁਹਾਡੇ ਲਈ ਸਾਰਾ ਖਾਣਾ ਰੱਖਿਆ ਉਹਨਾਂ ਨੇ।
ਮੈਂ ਦੱਸਿਆ ਸੀ ਮੈਨੂੰ ਭੁੱਖ ਨਹੀਂ ਲੱਗੀ ਹੈ, ਮੈਨੂੰ ਖਵਾਉਣ ਨੂੰ ਫਿਰਦੀ ਹੈ।
ਦੇਖੋ ਸਾਰਾ ਖਾਣਾ ਪਿਆ, ਤੁਹਾਨੂੰ ਗੈਸ ਦੀ ਲੋੜ ਹੀ ਨਹੀਂ, ਰੈਡੀਮੇਡ ਖਾਣਾ ਤੁਹਾਡੇ ਲਈ।
ਨਹੀਂ, ਮੈਨੂੰ ਵਧੀਆ ਲੱਗਿਆ ਇੱਥੇ। ਮੈਂ ਤਾਂ ਜੀ ਕਰਦਾ ਮੈਂ ਲਾਈਟਾਂ ਹੀ ਲੈ ਜਾਵਾਂ। ਸਾਰੇ ਸਾਰੇ ਕਮਰੇ 'ਚ ਲਾਈਟਾਂ ਵਧੀਆ ਆ, ਹਨਾ?
ਸਕਰੂ ਡਰਾਈਵਰ ਲਿਆ ਦੇ ਨਾਲ।
ਨਾ ਨਾ, ਇੱਕ ਗੱਲ, ਲਾਈਟਾਂ ਸਾਰੇ ਪਾਸੇ ਵਧੀਆ। ਮੈਨੂੰ ਸਭ ਤੋਂ ਵਧੀਆ ਤਾਂ ਆਹ ਲੱਗੀ। ਦੇਖੋ, ਤੁਸੀਂ ਖਾਣਾ ਖੂਣਾ ਬਣਾ ਕੇ ਤੁਸੀਂ ਸਿੱਧਾ ਡਾਈਨਿੰਗ ਰੂਮ ਤੇ ਲਿਆਵੋ ਤਾਂ ਲਾਈਟ ਦੇਖੋ,
ਸਹੀ ਗੱਲ ਆ। ਫਿਰ ਤੁਸੀਂ ਖਾਓ ਨਾ ਖਾਣਾ, ਤੁਸੀਂ ਲਾਈਟ ਦੇਖੋ।
ਹਾਂ ਕਿੰਨਾ ਵਧੀਆ ਲੱਗਦਾ ਇੱਥੇ। ਦੇਖੋ ਲਾਈਟ ਇੰਨੀ ਤਕੜੀ ਲਾਈ ਹੈ, ਤਾਂ ਲੈਂਪ ਵੀ ਇਹਨਾਂ ਨੇ ਰੱਖੀ ਆ,
ਲੈਂਪ ਵੀ ਰੱਖੀ ਆ।
ਹੈਨਾ?
ਨਾ ਸੋਹਣਾ ਹੈਗਾ, ਸੋਹਣਾ।
ਬਹੁਤ ਸੋਹਣਾ, ਕੱਲਾ ਸੋਹਣਾ ਨਹੀਂ, ਬਹੁਤ ਸੋਹਣਾ।
ਬਹੁਤ ਸੋਹਣਾ, ਬਹੁਤ ਵਧੀਆ, ਬਾਹਲਾ ਹੀ ਵਧੀਆ ਆ। ਵਧੀਆ ਵਧੀਆ। ਸਮੋਕ ਅਲਾਰਮ ਹੀ ਲਾਇਆ ਇਹਨਾਂ ਨੇ।
ਆਹ ਚੀਜ਼ ਵੀ ਵਧੀਆ, ਜਿਵੇਂ ਕਿਚਨ ਦੇ ਨਾਲ ਤਾਂ ਹੈਗਾ ਫੈਮਿਲੀ ਸਪੇਸ ਬਹਿਣ ਲਈ, ਗੈਸਟ ਆਉਣਗੇ ਆਹ ਕਮਰੇ 'ਚ ਬਾਓ, ਫਿਰ ਉਹਨਾਂ ਨੂੰ ਡਾਈਨਿੰਗ ਦੇ ਵਿੱਚ ਚਾਹ ਪਾਣੀ ਪਿਆਓ, ਫਿਰ ਉਹਨਾਂ ਨੂੰ ਉਸ ਤੋਂ ਬਾਅਦ ਸਿੱਧਾ ਬਾਹਰ ਖਾ ਪੀ ਲਿਆ,
ਹਾਂ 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 ਡਾਈਨਿੰਗ ਇੱਥੇ ਲਗਾਵੋ ਬਾਹਰ ਆ ਖੋਲੋ ਆਹ ਤਾਂ ਕਹੋ ਠੀਕ ਹੈ, ਤੁਸੀਂ ਖਾ ਖੂ ਲਿਆ, ਜਾਵੋ ਹੁਣ, ਅਸੀਂ ਵੀ ਸੌਣਾ ਆ।
ਚਲੋ ਆਪਦੇ ਘਰੇ ਜਾਓ ਹੁਣ। ਆਹੋ,
ਨਹੀਂ ਵਧੀਆ, ਮੈਨੂੰ ਤਾਂ ਵਧੀਆ ਲੱਗਿਆ ਹੈ ਨਾ, ਵਧੀਆ ਲੱਗਿਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ।
ਇਹ ਦੇਖਦੇ ਹੁਣ ਤਾਂ ਅਸੀਂ ਵੀ ਸ਼ਿਫਟ ਕਰਨਾ ਆ, ਤਾਂ ਆਹੀ ਘਰ ਦੇਖਦੇ ਆ, ਆਹੀ ਪ੍ਰਾਪਰਟੀ ਦੇਖਦੇ ਆ ਕੀ ਬਣਦਾ।
ਦੇਖਦੇ ਆ ਕੀ ਬਣਦਾ। ਪਹਿਲਾਂ ਤਾਂ ਹਜੇ ਆਪਾਂ ਭਾਅ ਕਰਨਾ ਉਹਨਾਂ ਦੇ ਨਾਲ, ਸਹੀ ਰੇਟ ਤਾਂ ਸਾਨੂੰ ਦੇਣਗੇ ਤਾਂ ਹੀ ਲਵਾਂਗੇ।
ਆਹੋ, ਤਾਂ ਹੀ ਲਵਾਂਗੇ, ਸਹੀ ਗੱਲ ਹੈ।
ਸਹੀ ਗੱਲ ਹੈ।
ਤੋ ਆਹ ਸੀਗਾ ਸਾਡਾ ਘਰ ਦੇਖਣ ਵਾਲਾ ਵਲੌਗ, ਉਮੀਦ ਹੈ ਕਿ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।
ਰੱਬ ਰਾਖਾ।